ਹੇਮਕੁੰਟ ਸਾਹਿਬ ਦੀ ਯਾਤਰਾ ਅੱਜ ਮਿਤੀ ਚੌਦਾਂ ਜੂਨ ਦੋ ਹਜ਼ਾਰ ਪੱਚੀ। ਇਹ ਹੈ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਅੱਜ ਦਾ ਦਿਨ ਬਹੁਤ ਪਿਆਰਾ ਦਿਨ ਲੱਗਿਆ, ਕਿਉਂਕਿ ਨਾਲ ਬਰਫ਼ ਵੀ ਹੈਗੀ, ਨਾਲ ਪੂਰੀ ਚਮਚਮਾਉਂਦੀ ਧੁੱਪ, ਜਿਵੇਂ ਮੈਦਾਨੀ ਏਰੀਏ ਦੇ ਵਿੱਚ ਧੁੱਪ ਹੁੰਦੀ ਆ, ਇਸ ਤਰ੍ਹਾਂ ਧੁੱਪ ਚੱਲ ਰਹੀ ਅੱਜ, ਜਿੱਥੇ ਮੱਠੀ ਮੱਠੀ ਠੰਡ ਹੈ, ਚਾਰ ਚੁਫੇਰੇ ਸਨੋ ਹੀ ਸਨੋ ਹੈ, ਬਰਫ਼ ਹੀ ਬਰਫ਼ ਹੈ। ਤੇ ਇਸ ਨਿੱਘੀ ਧੁੱਪ ਦਾ ਨਜ਼ਾਰਾ ਹੀ ਅਲੌਕਿਕ ਆ। ਇਹ ਇੱਧਰ ਸੱਤ ਚੋਟੀਆਂ, ਜਿਨ੍ਹਾਂ ਸੱਤ ਚੋਟੀਆਂ ਦੇ ਉੱਤੇ ਨਿਸ਼ਾਨ ਸਾਹਿਬ ਝੂਲ ਰਹੇ ਨੇਗੇ। ਸੱਤ ਚੋਟੀਆਂ ਦੇ ਉਸੇ ਤਰ੍ਹਾਂ ਨੰਗੀ ਅੱਖ ਨਾਲ ਦਿਸਦੇ ਆ, ਕਈ ਵਾਰ ਕੈਮਰੇ ਦੇ ਵਿੱਚ ਨਹੀਂ ਦਿਸਦੇ। ਇਹ ਹੈ ਸਾਰੇ ਯਾਤਰੀ ਸ਼ਰਧਾਲੂ ਇਸ਼ਨਾਨ ਕਰ ਰਹੇ ਹੈ। ਇਧਰ ਇਸ ਪਾਸੇ ਜੈਂਟਸ ਇਸ਼ਨਾਨ ਕਰ ਰਹੇ ਆ। ਇਹ ਹੈ ਸਰੋਵਰ, ਬਿਲਕੁਲ ਗਲੇਸ਼ੀਅਰ ਦੀ ਜੜ 'ਚ, ਜੋ ਗਲੇਸ਼ੀਅਰਾਂ ਦਾ ਪਾਣੀ ਹੈ ਖੁਰ ਖੁਰ ਕੇ ਆਉਂਦਾ, ਉਹ ਇਸ ਸਰੋਵਰ ਵਿੱਚ ਆਉਂਦਾ। ਫਿਰ ਇਹੀ ਪਾਣੀ ਉਹ ਸਾਹਮਣੇ ਮੰਦਿਰ ਦਿਸਦਾ, ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ, ਜਿਹੜਾ ਸੱਚਖੰਡ ਹੇਮਕੁੰਟ ਸਾਹਿਬ ਜੀ ਦੇ ਜੋ ਮੇਨ ਗੁਰਦੁਆਰਾ ਸਾਹਿਬ ਹੈ, ਉਹ ਤੋਂ ਸਿਰਫ ਸੱਤ ਅੱਠ ਮੀਟਰ ਦੀ ਵਿੱਥ 'ਤੇ ਹੈ। ਉਹਦੇ ਨਾਲ ਦੀ ਫਿਰ ਇਹ ਤੋਂ ਫਾਲਤੂ ਪਾਣੀ ਹੈ ਜਿਹੜਾ ਇਸ ਸਰੋਵਰ ਦਾ, ਉਹ ਨਾਲ ਦਰਿਆ ਦੇ ਰੂਪ ਵਿੱਚ ਸਾਈਡ ਤੋਂ ਲੰਘ ਜਾਂਦਾ ਹੈ। ਇਹ ਹੈ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਉਧਰ ਬੀਬੀਆਂ ਦਾ ਬਣਿਆ ਹੋਇਆ ਵੱਖਰਾ, ਉਧਰ ਬੀਬੀਆਂ ਦਾ ਕਾਵੜ, ਬਿਲਕੁਲ ਕਾਵੜ ਹੈਗਾ। ਇਸ਼ਨਾਨ ਘਰ ਜਿਹੜਾ ਬਣਿਆ ਹੋਇਆ ਉਹਨਾਂ ਦਾ, ਤੇ ਇਹ ਜੈਂਟਸ ਲਈ ਬਹੁਤ ਖੁੱਲ੍ਹਾ ਬਣਿਆ ਹੋਇਆ। ਇਹ ਅੱਜ ਦਾ ਦਿਨ ਬਹੁਤ ਸੁੰਦਰ ਦਿਨ ਲੱਗਿਆ। ਕੱਲ੍ਹ ਵੀ ਮੀਂਹ ਸੀ, ਪਰਸੋਂ ਪੂਰਾ ਹੀ ਮੀਂਹ ਸੀਗਾ, ਪਰ ਅੱਜ ਚੌਦਾਂ ਜੂਨ ਦੋ ਹਜ਼ਾਰ ਪੱਚੀ ਨੂੰ ਬਹੁਤ ਖੁਸ਼ਗਵਾਰ ਮੌਸਮ ਆ। ਇਉਂ ਦਿਲ ਕਰਦਾ ਹੈ ਇੱਥੇ ਹੀ ਹੋਰ ਸਮਾਂ ਬਤੀਤ ਕਰੀਏ। ਇੱਧਰ ਇੱਧਰ ਬੀਬੀਆਂ ਦਾ ਇਸ਼ਨਾਨ ਘਰ ਹੈ। ਆਹ ਦੇਖੋ, ਬੀਬੀਆਂ ਦਾ ਇਸ਼ਨਾਨ ਘਰ, ਕਾਵੜ। ਗੁਰਦੁਆਰਾ ਸਾਹਿਬ ਮੈਨੇਜਮੈਂਟ ਦਾ ਸੇਵਾਦਾਰ ਬੈਠੇ ਆ ਤੇ ਇੱਧਰ ਉੱਧਰਲੇ ਪਾਸੇ ਉਹ ਸ਼੍ਰੀ ਲੋਕਪਾਲ ਲక్ష్ਮਣ ਮੰਦਿਰ ਤੇ ਆਹ ਜਿਹੜਾ ਫਾਲਤੂ ਪਾਣੀ ਆ, ਇਹ ਦਰਿਆ ਦੇ ਰੂਪ ਵਿੱਚ ਜਾ ਰਿਹਾ ਅੱਗੇ। ਤੇ ਵੀ ਦੇਖੋ, ਉਧਰ ਬੱਦਲ, ਬੱਦਲਾਂ ਦੇ ਥੱਲੇ ਬੱਦਲ, ਉੱਪਰ ਗਲੇਸ਼ੀਅਰ, ਬਰਫ਼ ਲੱਦੀ ਪਹਾੜ ਤੇ। ਇਹ ਹੈ ਇਮਾਰਤ ਗੁਰਦੁਆਰਾ ਸਾਹਿਬ ਦੀ, ਹੇਮਕੁੰਟ ਸਾਹਿਬ ਦੀ। ਇਹ ਉਹਨਾਂ ਚੋਟੀਆਂ ਦਾ, ਸੱਤ ਚੋਟੀਆਂ ਦਾ ਵਿਊ, ਗਲੇਸ਼ੀਅਰ, ਬਰਫ਼ ਜੰਮੀ ਹੋਈ। ਤੇ ਅੱਜ ਇਹ ਸਰੋਵਰ ਦੇ ਵਿੱਚ ਪਹਿਲਾਂ ਦੇਖਦੇ ਰਹੇ ਹਾਂ ਵੀਡੀਓਆਂ ਦੇ ਵਿੱਚ ਵੀ ਬਰਫ਼ ਜੰਮੀ ਹੁੰਦੀ ਸੀ, ਪਰ ਅੱਜ ਬਿਲਕੁਲ ਸਰੋਵਰ ਦੇ ਵਿੱਚ ਬਰਫ਼ ਨਹੀਂ ਹੈ। ਤੇ ਇੱਕ ਅੱਜ ਦੇ ਦਿਨ ਦੀ ਵਿਲੱਖਣ ਗੱਲ ਇਹ ਆ, ਜੋ ਘੋੜੇ ਖੱਚਰ ਆ ਅੱਗੇ ਪਿੱਛੇ ਗਲੇਸ਼ੀਅਰ ਤੋਂ ਪਿੱਛੇ ਰਹਿ ਜਾਂਦੇ ਸੀ, ਦੋ ਕਿਲੋਮੀਟਰ ਤੋਂ ਪਹਿਲਾਂ ਹੀ ਉਹ ਖੱਚਰ ਘੋੜੇ ਸ਼ਰਧਾਲੂਆਂ ਨੂੰ ਉਤਾਰ ਦਿੰਦੇ ਸੀ, ਪਰ ਅੱਜ ਦੇ ਦਿਨ ਪਹਿਲੇ ਦਿਨ ਖੱਚਰ ਘੋੜੇ ਬਿਲਕੁਲ ਹੇਮਕੁੰਟ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੇਨ ਗੇਟ ਕੋਲੇ ਉਤਾਰਿਆ ਉਹਨਾਂ ਨੇ ਤੇ ਉਹਨਾਂ ਨੇ ਦੋ ਹਜ਼ਾਰ ਰੁਪਏ ਪਰ ਵਿਅਕਤੀ ਵਸੂਲ ਕੀਤਾ ਤੇ ਬੜਾ ਆਰਾਮਦਾਇਕ ਲੱਗਿਆ। ਅਸੀਂ ਵੀ ਇਹਨਾਂ ਖੱਚਰ ਘੋੜਿਆਂ 'ਤੇ ਚੜ੍ਹ ਕੇ ਆਏ। ਨੌਜਵਾਨ ਇੱਥੇ ਪੈਦਲ ਬੜੇ ਆਉਂਦੇ ਆ, ਵੱਡੀ ਉਮਰ ਦੇ ਵੀ ਆਉਂਦੇ ਆ, ਉਹਨਾਂ ਦੀ ਸਿਹਤ ਅਲਾਉ ਕਰਦੀ ਆ। ਤੇ
ਮੈਨੂੰ ਕਾਲ ਤੇ ਤਾਂ ਇਕੱਠੇ ਨਹੀਂ ਕਰਨੇ ਆਉਂਦੇ, ਮੈਂ ਕਿਹਾ ਮਿੰਟ ਮਿੰਟ ਨਾਲ ਸਾਰਿਆਂ ਨੂੰ ਆਏ ਹੋ।
ਤੇ ਇੱਧਰ ਕਿੰਨੇ ਹੀ ਸ਼ਰਧਾਲੂ ਵੀਡੀਓ ਬਣਾ ਰਹੇ ਆ, ਆਪਣੇ ਸਨੇਹੀਆਂ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਭੇਜ ਰਹੇ ਵੀਡੀਓ ਬਣਾ ਬਣਾ ਕੇ।
ਤੇ ਇੱਧਰ ਰਸ ਭਿੰਨਾ ਕੀਰਤਨ ਚੱਲ ਰਿਹਾ ਹੇਮਕੁੰਟ ਸਾਹਿਬ ਦੀ ਦਰਬਾਰ ਸਾਹਿਬ ਦੇ ਹਾਲ ਦੇ ਵਿੱਚ, ਮੇਨ ਹਾਲ ਇਹ ਹੈ। ਇਹ ਹੈ ਸ਼੍ਰੀ ਨਿਸ਼ਾਨ ਸਾਹਿਬ। ਅੰਦਰੋਂ ਦਰਬਾਰ ਸਾਹਿਬ ਦੇ ਅੰਦਰੋਂ ਵੀਡੀਓ ਬਣਾਉਣ ਦੀ ਇਜਾਜ਼ਤ ਨਹੀਂ ਹੈ। ਇਹ ਹੈ ਵਿਅਕਤੀਆਂ ਦਾ ਇਸ਼ਨਾਨ ਘਰ। ਇੱਥੇ ਗੁਰੂ ਗੋਬਿੰਦ ਸਿੰਘ ਜੀ
ਹਾਂਜੀ।
ਨਾਲ ਸੰਬੰਧਿਤ ਗੁਰਬਾਣੀ ਦੇ ਤੁਕ ਹੈ, ਚਰਨ ਚੱਲੋ ਮਾਰਗ ਗੋਬਿੰਦ।
ਆਇਆ ਆਇਆ।
ਨਸੀਹਤ ਕੀਤੀ ਗਈ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲਿਆ ਜਾਵੇ। ਇਹ ਅੱਜ ਉਤਸ਼ਾਹਤਨ ਇਸ਼ਨਾਨ ਕਰਨ ਦੇ ਲਈ ਸਾਰੇ। ਇੱਕ ਇਸ਼ਨਾਨ ਦਾ ਇਹ ਦੇਖਿਆ ਵੀ ਜਦੋਂ ਤੁਸੀਂ ਇਸ਼ਨਾਨ ਕਰਨ ਤੋਂ ਪਹਿਲਾਂ ਤਾਂ ਇਉਂ ਲੱਗਦਾ ਵੀ ਠੰਡਾ ਹੋਊਗਾ, ਪਰ ਜਦੋਂ ਇਸ਼ਨਾਨ ਕਰ ਲਈਦਾ ਤਾਂ ਥਕਾਵਟ ਸਾਰੀ ਲਹਿ ਜਾਂਦੀ ਹੈ। ਇਹ ਐਕਸਪੀਰੀਅੰਸ ਆ। ਮੈਂ ਵੀ ਇਸ਼ਨਾਨ ਕੀਤਾ ਤੇ ਦਸ ਡੁਬਕੀਆਂ ਲਗਾਈਆਂ।
ਟੋਕਨ ਕਿੱਥੇ ਜੀ?
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਦੀ ਮਹੱਤਤਾ ਦੱਸੀ ਆ ਇਹਨਾਂ ਤੁਕਾਂ ਦੇ ਵਿੱਚ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰਨ ਨਾਲ ਕਹਿੰਦੇ ਭਾਵ ਅਰਥ ਹੈ ਇਹਨਾਂ ਪੰਕਤੀਆਂ ਦਾ ਵੀ ਇਸ਼ਨਾਨ ਕਰਨ ਨਾਲ ਸਾਰੇ ਰੋਗ ਦੂਰ ਹੋ ਜਾਂਦੇ ਆ। ਦੇਖੋ ਡੁਬਕੀ ਲਗਾ ਰਹੇ ਭਾਈ ਸਾਹਿਬ, ਇਸ਼ਨਾਨ ਕਰ ਰਹੇ। ਕਿੰਨੀ ਡੁਬਕੀ ਲਗਾਈ ਜੀ? ਕਿੰਨੀ ਡੁਬਕੀਆਂ ਲਗਾਈਆਂ ਸਰ ਸਰਦਾਰ ਜੀ? ਹੈ ਪੰਜ, ਪੰਜ ਡੁਬਕੀਆਂ ਲਵਾਈਆਂ, ਮੈਥੋਂ ਘੱਟ ਲਾਈਆਂ, ਮੈਂ ਦਸ ਲਾਈਆਂ ਸੀ। ਇਸ ਬੱਚੇ ਨੇ ਕਿੰਨੀਆਂ ਲਾਈਆਂ? ਪੰਜ। ਪੰਜ ਲਾਤੀਆਂ, ਬਹੁਤ ਪੰਜਾਂ 'ਚ ਪਰਮੇਸ਼ਰ। ਹਾਂ, ਵੈਰੀ ਗੁੱਡ। ਅੱਜ ਦਾ ਦਿਨ ਬੜਾ ਸੁੰਦਰ ਦਿਨ ਲੱਗਿਆ ਜੇ ਇਸ਼ਨਾਨ ਦੇ ਪੱਖ ਤੋਂ, ਕਿਉਂਕਿ ਉਹ ਜਦੋਂ ਆਪਾਂ ਠੰਡੇ ਪਾਣੀ 'ਚ ਇਸ਼ਨਾਨ ਕਰਦੇ ਹਾਂ ਤਾਂ ਕੁਦਰਤੀ ਹੈ ਠੰਡ ਲੱਗਣੀ, ਅਤੇ ਉਸ ਤੋਂ ਬਾਅਦ ਜਦੋਂ ਆਪਾਂ ਕੱਪੜੇ ਚੇਂਜ ਕਰਦੇ ਹਾਂ, ਪਾਉਣੇ ਹਾਂ, ਪਿੰਡਾ ਸਾਫ਼ ਕਰਦੇ ਹਾਂ, ਪੂੰਝਦੇ ਹਾਂ, ਉਨੇ ਚਿਰ ਦੇ ਵਿੱਚ ਠੰਡ ਲੱਗਦੀ ਆ। ਉਸ ਤੋਂ ਬਾਅਦ ਸਰੀਰ ਬੜਾ ਨਿਰੋਗ ਲੱਗਦਾ ਤੇ ਕੋਈ ਉਹ ਠੰਡ ਵਗੈਰਾ ਦਾ ਕੋਈ ਨਹੀਂ ਲੱਗਦਾ। ਇਹ ਸੀਗੀ ਅੱਜ ਦੇ ਇਸ਼ਨਾਨ ਦੇ ਅੱਜ ਦੇ ਦਿਨ ਦੀ। ਬਾਕੀ ਫਿਰ।